ਮੈਂ ਕੰਪਲੇਨ ਕਰੀ ਪੁਲਿਸ ਵਾਲੇ, ਮੈਨੂੰ ਪੂਰੀ ਆਸ ਸੀ, ਮੈਂ ਇਹਨਾਂ ਨੂੰ ਤਾਂ ਲੱਭ ਹੀ ਲੈਣਾ ਯਾਰ। ਕੱਲੀ ਉੱਥੇ ਫੋਟੋ ਖਿਚਾਉਣ ਬਾਬੇ ਨਾਲ $10। ਆਟੋ ਪਾਰਕਿੰਗ ਚੈੱਕ ਕਰੋ ਜੀ ਹੋਲਡਨ SV6 ਦੀ।
ਤੇ 35 ਦੀ ਮੇਰੀ ਸ਼ਰਟ ਆਈ ਤੇ $30 ਇਹਨੇ ਫਿੱਟ ਕਰਨ ਦੇ ਲੈ ਲਏ।
17 ਦੀ ਪੈ ਗਈ।
ਸਾਰਾ ਦਿਨ ਭੁੱਖ ਨਹੀਂ ਲੱਗਣੀ ਸੀ ਜੇ ਸੱਚੀ ਚੋਰੀ ਹੋ ਜਾਂਦੀ ਗੱਡੀ।
ਪਤਾ ਨਹੀਂ ਇਹ ਸਪੈਸ਼ਲ ਹਲਵਾਈ ਆਉਂਦੇ ਆ ਇੰਡੀਆ ਤੋਂ।
ਉਹ ਇਹ ਤਾਂ ਬਹੁਤ ਵਧੀਆ ਵੱਡਾ ਹੈ।
ਸਵੇਰੇ ਸਵੇਰੇ ਪ੍ਰੈਂਕ ਕਰ ਛੱਡਿਆ ਹੀ ਹੈ। ਕੀ ਗੱਲਾਂ ਕਰਦੇ ਤੁਸੀਂ?
ਸਵੇਰੇ ਸਵੇਰੇ ਪ੍ਰੈਂਕ ਥੋੜਾ ਜਿਹਾ ਤੇਰੇ ਨਾਲ ਹੋਣਾ ਚਾਹੀਦਾ ਥੋੜਾ ਜਿਹਾ ਨਾ।
ਵੀਰੇ ਹਲੇ ਪ੍ਰੋਪਰ ਕਰਨਾ ਚਾਹੀਦਾ ਸੀ ਵੀਰੇ, ਰਾਣੇ ਵੀਰੇ।
ਉਹ ਮਜ਼ਾ ਆ ਜਾਣਾ ਸੀ ਪੂਰਾ।
ਮਜ਼ਾ ਆ ਜਾਣਾ ਸੀ, ਸਹੀ ਗੱਲ। ਵੀਰੇ ਦੇ ਰੰਗ ਉੱਡ ਗਏ ਸੀ ਜਮਾ ਹੀ।
ਬਾਈ ਮੈਂ ਤਾਂ ਡਰਾ ਹੀ ਦਿੱਤਾ, ਕਹਿੰਦੇ ਗੱਡੀ ਚੋਰੀ ਹੋ ਗਈ, ਘਰ ਦੇ ਬਾਹਰ ਗੱਡੀ ਲਾਈ ਮੈਨੇ।
ਮੈਂ ਦੂਜੀ ਚਾਬੀ ਨਾਲ ਲੈ ਕੇ ਗਿਆ।
ਰਾਤ ਨੂੰ ਅਸੀਂ 2 ਵਜੇ ਆ ਕੇ ਗੱਡੀ ਲਾਈ, ਇੱਧਰ ਬਾਈ ਜੀ ਹੁਣੀ 3 ਵਜੇ ਆਏ ਹੋਣੇ, ਗੱਡੀ ਲੈ ਗਏ। ਮੁੜ ਕੇ ਸਵੇਰੇ ਗੱਡੀ ਹੈ ਨਹੀਂ ਘਰੇ, ਚਾਬੀ ਮੇਰੇ ਕੋਲ। ਮੈਂ ਕਿਹਾ ਯਾਰ ਗੱਡੀ ਕਿੱਥੇ ਗਈ?
ਫਿਰ ਗਵਾਂਢੀਆਂ ਨੇ ਬੂਹਾ ਖੜਕਾਇਆ, ਉਹਨੂੰ ਕਿਹਾ ਕੈਮਰਾ ਦਿਖਾ ਦਿਓ। ਉਹ ਕਹਿੰਦੀ, ਆਂਟੀ ਕਹਿੰਦੀ ਉਹ ਕੈਮਰੇ ਮੇਰੇ ਕੋਲ ਆ ਨਹੀਂ ਰਹੇ, ਤੁਸੀਂ ਸ਼ਾਮੀ ਆਇਓ। ਮੇਰੇ ਹਸਬੰਡ ਨੇ, ਤੁਸੀਂ ਸ਼ਾਮੀ ਆਇਓ।
ਕਹਿੰਦੇ ਸ਼ਾਮੀ ਆਇਓ।
ਮੈਂ ਕਿਹਾ ਇੱਧਰ ਬੰਦੇ ਦੀ ਗੱਡੀ ਚੋਰੀ ਹੋਈ ਆ, ਤੁਸੀਂ ਕਹਿੰਦੇ ਸ਼ਾਮੀ ਆਇਓ, ਸ਼ਾਮ ਤੱਕ ਕੌਣ ਜਿਗਰਾ ਕਰੇ।
ਇਹ ਡਰਦੇ ਆ ਨਾ ਥੋੜਾ ਜਿਹਾ ਵੀ ਕੋਈ ਹੋਰ ਚੱਕਰ ਨਾ ਹੋਵੇ।
ਚਲੋ
ਹਾਂ
ਬਾਕੀ ਦੋ ਛੋਟੀ ਛੋਟੀ ਕਲਿੱਪਾਂ ਨੇ, ਉਹ ਬਾਈ ਦੇ ਬਲੌਗ 'ਚ ਨੇ, ਉਹ ਦੇਖਿਓ ਤੁਸੀਂ। ਬਾਕੀ ਗੁੱਡ ਮਾਰਨਿੰਗ ਤਾਂ ਅੱਜ ਬੈਡ ਹੋ ਗਈ ਸੀ ਸਵੇਰੇ ਸਵੇਰੇ, ਪਰ ਫਿਰ ਹੁਣ ਮਜ਼ੇਦਾਰ ਹੋ ਗਈ।
ਮਜ਼ੇਦਾਰ ਹੋ ਗਈ, ਵਧੀਆ। ਖਾਂਦੇ ਆ ਪਰੌਂਠੇ ਪਰੌਂਠੇ।
ਤੇ ਹੋਰ ਤੁਸੀਂ ਸੁਣਾਓ ਕਿੱਦਾਂ, ਠੀਕ ਹੋ ਸਾਰੇ?
ਵੀਰੇ ਨੂੰ ਲੱਗਣ ਦਿਆ ਸੀ ਕੱਲ ਆਪਾਂ ਇੰਨਾ ਇੰਜੋਏ ਕਰਕੇ ਆਏ ਆ, ਅੱਜ ਪਟਾਕਾ ਪੈ ਗਿਆ ਜੇ, ਨਜ਼ਰ ਲੱਗ ਗਈ ਜੇ।
ਮੈਨੂੰ ਲੱਗਿਆ ਬਾਈ ਗਈ ਗੱਡੀ, ਕਿਉਂਕਿ ਉਹ ਗੱਡੀ ਇੰਨੀ ਸੋਹਣੀ ਲੱਗਦੀ ਕੱਲ ਸਾਰੇ ਗੋਰੇ ਦੇਖਦੇ, ਤੇ ਮੈਂ ਕਿਹਾ ਅੱਜ ਚੱਕੀ ਗਈ ਬਾਈ।
ਸਹੀ ਗੱਲ ਆ ਯਾਰ, ਮੁੜ ਮੁੜ ਕੇ ਸਾਰੇ ਦੇਖਦੇ ਸੀ।
ਹਜੇ ਲੋ ਨਹੀਂ ਹੋਈ, ਜੇ ਲੋ ਹੋ ਗਈ ਨਾ ਹਾਏ ਹਾਏ ਐਂਡੀ ਹੋ ਜਾਣਾ।
ਲੋ ਹੋ ਗਈ ਤਾਂ ਹੋਰ ਵੀ। ਹਾਂ
ਹੁਣ ਚੱਲੇ ਆ ਜੀ ਅਸੀਂ, ਪਰੌਂਠੇ ਸ਼ੌਂਠੇ ਖਾਵਾਂਗੇ, ਨਾਲ ਚਾਹ ਪਾਣੀ ਵਧੀਆ ਛਕਾਂਗੇ।
ਪਹਿਲਾਂ ਦਿਲ ਘਟਾਇਆ ਵੀਰੇ ਨੇ, ਹੁਣ ਥੋੜਾ ਦਿਲ ਵਧਾਉਣਗੇ, ਖੁਸ਼ ਕਰ।
ਹਾਂ, ਹੁਣ ਥੋੜਾ ਜਿਹਾ ਖੁਸ਼ ਕਰ ਦਈਏ ਇਹਨਾਂ ਨੂੰ।
ਬ੍ਰੈਡ ਪਕੌੜੇ ਨਾਲ ਸਮੋਸੇ। ਯਾਰ ਇਹ ਤੁਹਾਡੇ ਆਸਟ੍ਰੇਲੀਆ ਸਮੋਸੇ ਇਦਾਂ ਦੇ ਕੀ ਹੁੰਦੇ ਆ, ਸ਼ੇਪ ਤਿੱਖੇ ਤਿੱਖੇ,
ਪਤਾ ਨਹੀਂ ਸਪੈਸ਼ਲ ਹਲਵਾਈ ਆਉਂਦੇ ਆ ਇੰਡੀਆ ਤੋਂ,
ਉਹ ਇਹ ਤਾਂ ਬਹੁਤ ਵਧੀਆ ਵੱਡਾ ਆ, ਸਹੀ ਆ। ਇਹ ਤਾਂ ਇੰਨੀ ਇੰਨੀ ਸਮੋਸੇ ਲੈ ਗਏ।
ਇੰਨੀਆਂ ਸਮੋਸੀਆਂ ਹੁੰਦੀਆਂ।
ਤੇ ਕੁਲਚੇ ਵੀ ਆ ਰਹੇ ਆ ਕਹਿੰਦੇ।
ਕੱਲ ਰਾਤ ਜਿਵੇਂ ਹੋਇਆ ਸੀ,
ਕੱਲ ਰਾਤ ਕੜਾਈ ਮੰਗਾ ਲਈ ਅਸੀਂ ਚਿਕਨ, ਸਾਨੂੰ ਲੱਗਿਆ ਕਿ ਵੀ ਖਾ ਲਾਂਗੇ ਅਸੀਂ, ਖਾਈ ਨਹੀਂ ਗਈ।
ਹਾਂ ਪਰ ਵੀਰੇ ਉਹ ਬੜੀ ਜ਼ਬਰਦਸਤ ਸੀ ਯਾਰ ਪਾਕਿਸਤਾਨੀ।
ਚਿਕਨ ਕੜਾਈ। ਅੱਛਾ, ਕਿੱਥੋਂ ਖਾਧੀ? ਉਹ ਜਿੱਥੇ ਤੁਸੀਂ ਰਾਹ 'ਚ ਰੁਕੇ ਸੀਗੇ? ਅੱਛਾ ਹਾਂ, ਰਾਹ 'ਚ ਰੁਕੇ।
ਜਲੌਂਗ ਜਲੌਂਗ
Thank you ਜੀ, ਧੰਨਵਾਦ।
ਠੀਕ ਜੀ, ਰਾਸ਼ਨ ਬਹੁਤ ਹੋ ਜਾਣਾ ਅੰਤਰਾ।
Excuse me, excuse me.
ਚੱਕ ਦੋ ਫਟੇ। ਲੋ ਜੀ, ਚਾय ਦੀ ਚੁਸਕੀ ਨਾਲ ਅੱਜ ਦਾ ਨਾਸ਼ਤਾ ਖਤਮ ਹੋ ਗਿਆ ਜੀ।
ਸਾਰਾ ਦਿਨ ਭੁੱਖ ਨਹੀਂ ਲੱਗਣੀ ਸੀ ਜੇ ਸੱਚੀ ਚੋਰੀ ਹੋ ਜਾਂਦੀ ਗੱਡੀ।
ਇੱਕ ਹਫਤਾ ਨਹੀਂ ਭੁੱਖ ਲੱਗਣੀ,
ਮਾਮਾ ਮੈਂ ਤਾਂ ਇੰਡੀਆ ਭੱਜ ਜਾਣਾ ਸੀ ਫਲਾਈਟ ਕਰਾ ਕੇ।
ਉਤੋਂ ਇੰਸ਼ੋਰੈਂਸ ਵੀ ਹੈ ਨਹੀਂ।
ਇੰਸ਼ੋਰੈਂਸ ਕਰਾ ਯਾਰ ਪਹਿਲਾਂ।
ਵੈਸੇ ਕੀ ਹੱਲ ਹੁੰਦਾ ਵੀਰੇ ਜੇ ਜ਼ਿਆਦਾ ਚੋਰੀ ਹੋਈ? ਕੋਈ ਹੱਲ ਨਹੀਂ ਹੈ ਨਾ ਉਹਦਾ?
ਜੇ ਹੱਲ ਉਰੇ ਚੋਰੀ ਹੋ ਗਈ, ਕੋਈ ਹੱਲ ਨਹੀਂ ਹੈਗਾ। ਕੰਪਲੇਂਟ ਕਰ ਦਿਓ ਪੁਲਿਸ ਨੂੰ, ਉਹਨਾਂ ਨੇ ਤੁਹਾਡੀ ਕੰਪਲੇਂਟ ਲਿਖ ਲੈਣੀ ਹੈ। ਜਦੋਂ ਕਿਤੇ ਉਹਨਾਂ ਨੂੰ ਅਨਨੋਨ ਗੱਡੀ ਕਿਤੋਂ ਮਿਲੀ, ਜੇ ਉਹਨਾਂ ਨੂੰ ਮਿਲ ਗਈ, ਹਾਂ, ਤੇ ਉਹਨਾਂ ਨੇ ਦੱਸ ਦੇਣਾ।
ਹਾਂਜੀ ਹਾਂਜੀ, ਜਾਂ ਕਿਤੇ ਟਰੇਸ ਹੋਈ ਹੈ ਨਾ, ਨਾਕੇ ਨੂਕੇ ਤੇ ਫੜੀ ਗਈ।
ਫਿਰ ਪੁਲਿਸ ਨੇ ਆਪਣੇ ਕੋਲ ਗੱਡੀ ਰੱਖਣੀ ਆ 30 ਦਿਨ ਲਈ, 21 ਤੋਂ 30 ਦਿਨ ਰੱਖ ਦੇਣਗੇ।
ਓਕੇ।
ਇਨਵੈਸਟੀਗੇਸ਼ਨ ਕਰਦੇ ਆ ਸਾਰੀ ਵੀ ਕੋਈ ਇੱਦਾਂ ਦੀ ਕਿਸੇ ਗਲਤ ਚੀਜ਼ ਲਈ ਯੂਜ਼ ਤਾਂ ਨਹੀਂ ਕਿਤੇ ਕਰੀ।
ਤੇ ਜਦੋਂ ਕਲੀਅਰ ਹੋ ਜਾਂਦੀ ਇਨਵੈਸਟੀਗੇਸ਼ਨ ਉਹਨਾਂ ਦੀ ਤੇ ਫਿਰ ਗੱਡੀ ਵਾਪਸ ਕਰ ਦਿੰਦੇ ਫਿਰ ਤੁਹਾਨੂੰ।
ਗੱਡੀ ਵਾਪਸ ਕਰਨੀ। ਪਰ 50-50 ਚਾਂਸ ਹੁੰਦੇ ਨੇ ਗੱਡੀ ਲੱਭਣ ਦੇ, ਹਨਾ?
ਹਾਂ, 1% ਹੀ ਚਾਂਸ ਆ ਬਸ, 1% ਹੀ ਚਾਂਸ, 50 ਵੀ ਨਹੀਂ, 1% ਚਾਂਸ।
1% ਹੀ।
ਮੈਂ ਜਦੋਂ ਆਇਆ ਨਾ ਨਵਾਂ ਨਵਾਂ, ਮੇਰਾ ਪਰਸ ਗਿਰ ਗਿਆ ਸੀ ਸਟੇਸ਼ਨ ਤੇ ਐਂਪਿੰਗ ਵਾਲੇ ਤੇ।
ਹਾਂਜੀ।
ਮੈਂ ਕੰਪਲੇਨ ਕਰੀ ਪੁਲਿਸ ਵਾਲੇ, ਮੈਨੂੰ ਪੂਰੀ ਆਸ ਸੀ ਮੈਂ ਇਹਨਾਂ ਨੂੰ ਤਾਂ ਲੱਭ ਹੀ ਲੈਣਾ ਯਾਰ, ਉਰੇ ਆਇਆ ਆਪਾਂ ਬਾਹਰ, ਮੈਂ ਕਿਹਾ ਲੱਭ ਹੀ ਲੈਣਾ। ਨਾ ਟਾਈਮ ਹੋ ਗਿਆ, ਕੁਛ ਵੀ ਨਹੀਂ ਮਿਲਿਆ, ਪਰਸ 'ਚ ਪੈਸੇ ਵੀ ਸੀ।
ਤੁਹਾਨੂੰ ਪਤਾ ਸੇਮ ਏਦਾਂ ਵੀਰੇ ਸਵਿਟਜ਼ਰਲੈਂਡ ਦੇ ਵਿੱਚ ਨਾ ਜਿਹੜੇ ਟਰੈਮਾਂ ਹੁੰਦੀਆਂ ਨਾ, ਉੱਥੇ ਜਿਹੜੇ ਸਾਨੂੰ ਮੈਨੂੰ ਮਿਲੇ ਸੀ ਬੰਬੇ ਰੈਸਟੋਰੈਂਟ ਵਾਲੇ, ਉਹਨਾਂ ਦੀ ਬੇਟੀ ਦਾ ਪਰਸ ਡਿੱਗਾ ਸੀ, ਵਿੱਚ 400 ਯੂਰੋ ਸੀ। ਤੇ ਉੱਥੇ ਇੱਦਾਂ ਵਾ ਕਿ ਜੇ ਟਰੈਮ 'ਤੇ ਉਹਨਾਂ ਨੇ ਫੋਟੋ ਖਿੱਚ ਕੇ ਤੇ ਉਹਨਾਂ ਕੰਪਲੇਂਟ ਬਾਕਸ ਹੁੰਦੇ, ਜੇ ਕਿਸੇ ਦੀ ਚੀਜ਼ ਗਵਾਚੀ ਹੈ ਤਾਂ ਉਹਦੇ ਵਿੱਚ ਸੁੱਟ ਦਿੰਦੇ ਆ।
ਓ
ਉਹਦੇ ਵਿੱਚ ਸੁੱਟੇ, ਉਹਨਾਂ ਨੇ 10 ਯੂਰੋ ਲਏ ਤੇ ਉਹਦਾ ਪਰਸ 400 ਯੂਰੋ ਵਾਲਾ ਵਾਪਸ ਆਇਆ ਵਿੱਚ 400 ਯੂਰੋ ਵੀ ਸਵਿਟਜ਼ਰਲੈਂਡ ਦੇ ਵਿੱਚ।
ਕੀ ਬਾਤ
ਉਹ ਯੂਰਪ ਦੀ ਸਭ ਤੋਂ ਸੇਫੈਸਟ ਤੇ ਸਭ ਤੋਂ ਰਿਚੈਸਟ ਕੰਟਰੀ ਉਹ ਸਿਟੀ ਆ
ਅੱਛਾ ਜੀ,
ਨਾ
ਤੇ ਸੇਫੈਸਟ।
ਜਾ ਯਾਰ ਉੱਥੇ
ਭਾਵੇਂ ਕੋਈ ਕੁੜੀ ਰਾਤ ਨੂੰ 11, 12, 1 ਵਜੇ ਵੀ ਤੁਰੀ ਜਾਵੇ ਨਾ, ਕੋਈ ਕਹਿ ਨਹੀਂ ਸਕਦਾ। ਸਭ ਤੋਂ ਸੇਫੈਸਟ ਆ।
ਇੱਥੇ ਨਹੀਂ,
ਕਿ ਵੇਖੋ ਨਾ, 400 ਯੂਰੋ ਮੁੜ ਗਿਆ ਯਾਰ। 400 ਯੂਰੋ ਮਤਲਬ ਇੰਡੀਆ ਦਾ 40,000 ਰੁਪਏ।
ਇੱਥੇ ਨਹੀਂ ਇਮਾਨਦਾਰੀ ਹੈਗੀ ਇੰਨੀ।
ਇੱਥੇ ਤਾਂ ਬਸ ਚੀਜ਼ ਰੱਖੋ। ਗੱਡੀ ਚੋਰੀ ਤੇ ਗੱਡੀ ਕਿਵੇਂ ਚੋਰੀ ਹੁੰਦੀ? ਤੁਸੀਂ ਕਈ ਵਾਰੀ ਬੰਦਾ ਗਰਾਜ 'ਚ ਆਪਾਂ ਹੁੰਦਾ ਨੀ ਗਾ, ਬਾਹਰ ਗੱਡੀ ਖੜੀ ਆ, ਸਟਾਰਟ ਕਰ ਦੋ ਤਾਂ ਆਪਾਂ ਕਈ ਵਾਰੀ ਸਮਾਨ ਲੈਣ ਚਲੇ ਜਾਈਦਾ ਅੰਦਰ ਵੀ ਗੱਡੀ ਗਰਮ ਹੋ ਜੂਗੀ ਠੰਡਾਂ ਦੇ ਟਾਈਮ 'ਚ, ਇਹਨਾਂ ਨੂੰ ਗੱਡੀ ਗਾਇਬ ਬਾਹਰੋਂ।
ਹਾਂਜੀ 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 ਉਹ ਬਸ ਉਹੀ। ਹਾਂ ਹਾਂ,
ਰਾਹ ਜਾਂਦੀ ਚੱਕ ਕੇ ਲੈ ਜਾਂਦੇ, ਰਾਹ ਜਾਂਦੀ।
ਉਹ ਨੋਟ ਕਰਦੇ ਰਹਿੰਦੇ ਨਾ।
ਹੋਲਡਨ ਤਾਂ ਇੰਨੇ ਉਹ ਨੇ ਨਾ ਚੱਕਣ ਦੇ ਮਾਹਿਰ, ਮਗਰ ਪੈ ਜਾਂਦੇ ਹੋਲਡਨ ਦੇ ਤਾਂ, ਬਿਮਰ ਹੋਲਡਨ।
ਯਾਰ ਮੈਨੂੰ ਵੀ ਵੀਰੇ ਰਾਤੀ ਪਤਾ ਕੀ ਲੱਗਿਆ, ਅਸੀਂ ਭਜਾ ਕੇ ਆ ਰਹੇ ਹਾਂ ਨਾ, ਕਿ ਉਹ ਵੀ ਵੀਰੇ ਕਹਿੰਦਾ ਆਪਣੇ ਏਰੀਆ ਚ ਆ ਗਏ, ਹੁਣ ਥੋੜੇ ਭਜਾਈਏ। ਮੈਂ ਕਿਹਾ ਪਿੱਛੋਂ ਕਿਨੇ ਨੋਟ ਕੀਤਾ ਹੋਣਾ ਕਿ ਆਏ ਥੱਕੇ ਆਏ ਹੋਣੇ ਆ, ਇੰਨੀ ਲੇਟ ਆਉਂਦੇ ਆ, ਗੱਡੀ ਬਾਹਰ ਲਾਈ, ਹੁਣ ਇਹਨਾਂ ਨੇ ਕਿਹੜਾ ਉੱਠਣਾ ਵਾ, ਕੁਛ ਵੀ ਖਰਾਬ ਖਰੂਬ ਹੋਇਆ ਤੇ ਚੱਕ ਕੇ ਲੈ ਜਾਓ।
ਸਹੀ ਗੱਲ ਆ, ਉੱਥੇ ਤਾਂ ਭਜਾਈ ਨਹੀਂ ਅਸੀਂ ਰੋਡ ਤੇ, ਮੈਂ ਕਿਹਾ ਉਰੋਂ ਮੈਂ ਭਜਾਈ।
ਹਾਂ, ਉੱਥੇ ਨਹੀਂ, ਇੱਥੇ ਆ ਕੇ ਲੱਗੇ ਮੈਂ ਥੋੜੀ ਜਿਹੀ ਖਿੱਚੀ, ਮੈਂ ਕਿਹਾ ਉੱਥੇ ਕਿਸੇ ਨੇ ਆਵਾਜ਼ ਸੁਣੀ ਹੋਣੀ, ਉੱਤੋਂ ਹੋਲਡ ਹੈ ਨਾ, ਨਾਲੇ ਇਹਦੀ ਡਿਮਾਂਡ ਜ਼ਿਆਦਾ ਵਾ।
ਹਾਂ ਹਾਂ,
ਮੈਂ ਗਈ,
ਹੋਲਡਨ ਦਾ ਸਭ ਤੋਂ ਪਹਿਲਾਂ ਚੋਰੀ ਹੁੰਦਾ।
ਇਹ ਨਹੀਂ ਪਤਾ ਆਪਣਾ ਬੰਦਾ ਹੀ ਲੈ ਗਿਆ।
ਚੋਰ ਤਾਂ ਆ ਬੈਠਾ ਏ, ਆ ਫੜ ਲਿਆ ਚੋਰ। ਆ ਦੇਖੋ ਜੀ, ਟੇਲਰ ਵਾਲੀ ਸ਼ਾਪ ਸੀ ਤੇ ਰਾਣਾ ਕੋਈ ਗੱਲ ਦੱਸ ਰਿਹਾ ਸੀ, ਕੀ ਹੋਇਆ ਰਾਣੇ ਟੇਲਰ ਵਾਲੀ ਸ਼ਾਪ ਤੇ?
ਮੈਂ H&M ਤੋਂ 35 ਦੀ ਸ਼ਰਟ ਲਈ, 120 ਡਾਲਰਾਂ ਦੀ ਸਸਤੀ ਲੱਗੀ 35 ਦੀ।
ਹਾਂ ਹਾਂ,
ਮੈਂ ਟੇਲਰ ਤੋਂ ਚਲ ਗਿਆ ਫਿੱਟ ਕਰਾਉਣ ਆਪਣੀ ਸ਼ਰਟ।
ਆਲੇ ਜਿਹੜੇ ਪਿੱਛੇ ਨੇ।
ਹਾਂ, ਤੇ 35 ਦੀ ਮੇਰੀ ਸ਼ਰਟ ਆਈ ਤੇ 30 ਡਾਲਰ ਇਹਨੇ ਫਿੱਟ ਕਰਨ ਦੇ ਲੈ ਲਏ।
70 ਦੀ ਪੈ ਗਈ ਫਿਰ ਵੀ।
70 75 ਚ ਪੈ ਗਈ।
ਮਤਲਬ ਜੇ ਤੁਸੀਂ ਇੰਡੀਆ ਤੋਂ ਆ ਰਹੇ ਹੋ ਤਾਂ ਉਰੇ ਮਸ਼ੀਨ ਲਿਆ ਕੇ ਸਿੱਖ ਕੇ ਆਓ ਹਨਾ।
ਆਹ ਕੰਮ ਸਿੱਖ ਗਿਆ ਉਹ ਟੇਲਰ ਦਾ।
ਇੱਕ ਤਾਂ ਤੁਹਾਡੀ ਟੇਮੂ ਤੋਂ ਆਇਆ ਜਾਂਦੀ ਛੋਟੀਆਂ ਮਸ਼ੀਨਾਂ, ਉਹ ਘਰੇ ਲਿਆ ਕੇ ਰੱਖੋ।
ਸਹੀ ਗੱਲ ਆ, ਇਲੈਕਟ੍ਰੋਨਿਕ ਹੈ ਨਾ।
ਹਾਂ,
ਹਾਂ, ਕੋਈ ਨਹੀਂ ਰਾਣੇ, ਲਿਆਉਣੇ ਆ ਫਿਰ ਆਪਾਂ ਆਪ ਹੀ ਕਰਿਆ ਕਰਾਂਗੇ ਸਟਿਚਿੰਗ। ਹਾਂਜੀ, ਬੈਟ ਦੀ ਸ਼ਾਪ ਤੇ ਆਏ ਸੀਗੇ। ਇੱਥੇ ਆਪਣੇ ਕਹਿੰਦੇ ਕੀ ਮਿਲਦੇ ਇੱਥੇ ਸਾਰੇ ਦੱਸੋ?
ਇੱਥੇ ਮਿਲਦੇ ਆ ਕੰਮ ਕਾਰ ਵਾਲੇ ਕੱਪੜੇ, ਸ਼ੂਜ਼, ਸੇਫਟੀ ਸ਼ੂਜ਼, ਥੋੜੇ ਚਮਕੀਲੇ ਕੱਪੜੇ, ਜਿਹੜੇ ਕਿ ਮੈਂ ਖੁਦ ਬੜੀ ਦੇਰ ਪਹਿਲਾਂ ਪਾਏ ਆ ਨਿਓਨ।
ਕੀ ਬਾਤ ਹੈ, ਚਮਕੀਲੇ ਨਿਓਨ। ਤੁਸੀਂ ਨਿਓਨ ਕਲਰ ਬਹੁਤ ਫੋਲੋ ਕੀਤਾ ਨਾ।
ਉਹੀ ਮੈਂ ਕਹਿ ਰਿਹਾ, ਉਹ ਕਲਰ ਪਾਇਆ। ਪਰ ਤੁਹਾਨੂੰ ਇੱਕ ਚੀਜ਼ ਦਿਖਾਉਣਾ ਯਾਰ, ਨਾਈਕੀ ਏਅਰ ਫੋਰਸ ਦਾ ਡਿਜ਼ਾਈਨ ਹੈਗਾ ਇੱਥੇ ਸੇਫਟੀ ਸ਼ੂਜ਼ ਦੇ ਵਿੱਚ। ਆਹ
ਇਹ ਦੇਖੋ।
ਆਹ ਸ਼ੂਜ਼ ਵੀ ਬੜੇ ਪਾਏ ਆ ਅੱਜ ਤੋਂ 5-6 ਸਾਲ ਪਹਿਲਾਂ, ਪਰ ਇਹ ਸੇਫਟੀ ਸ਼ੂਜ਼ ਨੇ।
ਆ ਪਾਏ ਵੇਖ ਲੈ, ਆ ਏਅਰ ਫੋਰਸ ਪਾਇਆ, ਸੇਮ
ਉਹ ਦੇਖ ਲਓ, ਆਹ ਸੇਮ ਹੀ ਆ,
ਹਾਂ, ਸੇਮ ਆ ਬਸ ਸਾਈਨ, ਇਹ ਮੈਨੂੰ ਲੱਗਦਾ ਸੇਮ।
ਸੇਮ ਹੀ ਆ।
ਕੰਪਨੀ ਫਰਕ ਆ। ਇਹ ਬੈਡ ਵਾਲਿਆਂ ਨੇ ਤਿਆਰ ਕਰਿਆ ਹੋਇਆ, ਇਹ ਬਸ ਏਅਰ ਫੋਰਸ ਨਾਈਕ ਨੇ ਤਿਆਰ।
ਹਾਂ, ਇਹ ਬੈਡ ਆ। ਆਹ ਡਿਜ਼ਾਈਨ ਯੂਨੀਵਰਸਲ ਡਿਜ਼ਾਈਨ ਆ।
ਇਹ ਮੈਟਲ ਲੱਗਿਆ ਹੋਇਆ ਉਰੇ, ਆ ਦੇਖੋ।
ਹਾਂ, ਇਹਦੇ ਵਿੱਚ ਮੈਟਲ ਆ, ਨਾਲੇ ਮੈਮਰੀ ਫੋਮ ਵੀ ਹੈਗੀ ਇਹਦੇ ਵਿੱਚ।
ਅੱਛਾ ਯਾਰ,
ਹਾਂ, ਵਧੀਆ ਵਾ।
ਘੈਂਟ ਆ ਪੂਰੇ। ਤੇ ਕਿੰਨਾ ਪ੍ਰਾਈਸ ਕੀ ਇਹਦਾ?
ਹਾਂ, ਇਹਦਾ I think 99। ਹਾਂ, 99। ਆਹ ਵੇਖੋ, ਨਾਈਕੀ ਏਅਰ ਫੋਰਸ।
99, 99 ਸਹੀ ਹੈ ਯਾਰ 99 ਦਾ।
5000 ਕੁਛ ਵੀ ਨਹੀਂ ਆ। ਸੇਫਟੀ, ਸੇਫਟੀ ਨਾਲੇ ਟੋਰ।
ਲੈ ਨਹੀਂ
ਆਇਆ ਫਿਰ ਬੀਜੀ ਆ ਤਾਂ ਆਇਆ।
ਰਾਣਾ ਲੈਣ ਲੱਗਿਆ ਬੂਟ ਬੈਟ ਦੇ,
ਸੇਫਟੀ ਸ਼ੂਜ਼ ਨੇ ਕੰਮ ਤੇ ਪਾਉਣ ਨੂੰ।
same as this one, Nike.
ਮੈਂ ਦੂਜਾ ਏਅਰ ਫੋਰਸ ਤੇ ਮੇਰੇ ਕੋਲ ਬਲੈਕ ਵੀ ਆ ਕੱਲੇ।
ਚਲੋ ਜੀ, ਪੇਮੈਂਟ ਹੋ ਗਈ, done. Okay, all good, that's for us, thank you.
All good, thank you so much. Thank you. Next time.
Epping ਪਲਾਜ਼ੇ ਆਏ ਸੀ ਤੇ ਇੱਥੇ ਕ੍ਰਿਸਮਸ ਦੀ ਦੇਖੋ ਧੂਮ ਧਾਮ ਚੱਲ ਰਿਹਾ, ਕਿੱਦਾਂ ਘੈਂਟ ਮਾਹੌਲ।
ਇਹ ਹਰ ਜਗ੍ਹਾ ਹੀ ਕ੍ਰਿਸਮਸ ਲੱਗੇ ਬੜੀ। ਵੇਲੋ ਲਾਈਨਾਂ ਕਿੰਨੀਆਂ ਲੱਗੀਆਂ ਵਾ।
ਹੁਣ ਛੁੱਟੀਆਂ ਚੱਲ ਰਹੀਆਂ ਨੇ ਨਾ।
$10 ਹੈ ਇੱਕ ਫੋਟੋ ਦੇ।
ਅੱਛਾ ਯਾਰ, ਕੱਲੀ ਉੱਤੇ ਫੋਟੋ ਖਿਚਾਉਣ ਬਾਬੇ ਨਾਲ $10 ਖਿਚਾਣੀ ਆ।
ਨਾ ਨਾ,
ਤੁਸੀਂ ਸਾਡੇ ਨਾਲ ਫੋਟੋ ਖਿਚਾਓ, ਅਸੀਂ ਫ੍ਰੀ ਫੋਟੋ ਖਿਚਾਵਾਂਗੇ, ਠੀਕ ਆ, ਕੋਈ ਡਾਲਰ ਨਹੀਂ।
ਹਾਂ,
ਹਾਂਜੀ, ਜੇਡੀ ਚ ਆਏ ਸੀਗੇ, ਉਰੇ ਸੇਲ ਲੱਗੀ ਹੋਈ ਆ ਪੂਰੀ ਘੈਂਟ। 100-100 ਡਾਲਰ ਦੇ ਨਾ ਸ਼ੂ ਪਏ ਆ ਜਿਹੜੇ 180 80 ਦੇ ਆ। ਬੈਗ ਲੈਣ ਲੱਗਿਆ ਹੁਡਰਿਚ ਦਾ, ਉਹ ਘੈਂਟ ਆ ਯਾਰ। ਕਿੰਨੇ ਦਾ?
ਆ 50 ਦਾ ਹੋਣਾ, 60 ਦਾ ਵਾ ਆਸਟ੍ਰੇਲੀਆ, 60 ਦਾ।
ਸਹੀ ਆ।
ਮੈਂ ਸੁਣੋ ਵੀਰੇ, ਇੱਕ ਆ, ਇੱਕ ਆ।
ਛੋਟਾ ਮੋਟਾ ਹੋ
ਪਾਸਪੋਰਟ ਵਾਲਾ ਬੈਗ।
ਹਾਂ, ਪਾਸਪੋਰਟ ਵਾਲਾ।
ਕੋਈ ਮਾੜਾ ਮੋਟਾ 2 ਨੰਬਰ ਵਾਲਾ ਸਮਾਨ ਲੁਕਾਉਣ ਨੂੰ ਵਧੀਆ
ਯਾਰ ਇਹਦਾ ਬੱਕਲ ਆ, ਆ ਬੱਕਲ ਵੇਖੋ ਕਿੰਨਾ ਵਧੀਆ ਇਹਦਾ,
ਹਾਂ, ਬੱਕਲ ਕਿੰਨਾ ਘੈਂਟ ਆ ਯਾਰ, ਨਵਾਂ ਹੀ ਸਟਾਈਲ
ਯਾਰ, ਅਲਟੀਮੇਟ ਚੀਜ਼ ਆ ਪੂਰੀ ਘੈਂਟ।
ਅਲਟੀਮੇਟ ਆ। ਇੱਕ ਆ ਵਧੀਆ ਇਹਦਾ ਹੋਟਲ ਦਾ ਆਹ ਲੈਣਾ ਸਿੰਪਲ
ਉਹ ਜ਼ਿਆਦਾ ਵਧੀਆ, ਉਹਦੀ ਲੁੱਕ ਨਾ ਥੋੜੀ ਜਿਹੀ, ਹਾਂ ਉਹਦੀ ਆ
ਲੁੱਕ ਜ਼ਿਆਦਾ ਵਧੀਆ।
ਆ। ਬੈਗ ਚੈੱਕ ਕਰੋ, ਘੈਂਟ ਆ ਨਾ, ਕਿੰਨੀ ਸੋਹਣੀ ਫਿਨਿਸ਼ਿੰਗ ਆ ਇਹਦੀ ਗੋਲਡ ਚ। ਤੇ ਦੇਖਦੇ ਆ, ਲੈਣ ਲੱਗੇ ਆ। ਇਹਦਾ ਕੀ ਪ੍ਰਾਈਸ ਆ?
55 ਸਸਤਾ।
55।
ਇਹ ਚਾਹ ਨਹੀਂ ਨਾ ਹੈਗਾ ਬੱਕਲ, ਇਹ 'ਚ ਨਾਰਮਲ ਬੱਕਲ। ਇਹਦਾ ਬੱਕਲ ਦੀ
ਹਾਂ,
ਜਿਹੜਾ ਬੱਕਲ ਘੈਂਟ ਆ।
ਵੈਲਿਊ ਵੀਰੇ, ਇਹਦੀ ਬੱਕਲ ਦੀ ਵੈਲਿਊ ਆ।
$5 ਬੱਕਲ ਦੇ।
ਹਾਂ,
ਗਰੋਸਰੀ ਲੈ ਲਈ ਜੀ ਆਪਾਂ ਟਰੱਕ ਲਈ, ਤੇ ਹੁਣ ਗੱਡੀ 'ਚ ਬਹਿ ਕੇ ਆਪਾਂ ਨਿਕਲਾਂਗੇ ਟਰੱਕਣੀ ਨੂੰ ਟ੍ਰੇਲਰ ਚੱਕ ਕੇ ਸਿੱਧਾ ਸਿਡਨੀ। ਖਿੱਚਦੇ ਨੇ ਗੱਡੀ, ਰਸਤੇ 'ਚ ਆਪਾਂ ਕੁਕਿੰਗ ਕਰਾਂਗੇ ਥੋੜੀ ਬਹੁਤ। ਆਟੋ ਪਾਰਕਿੰਗ ਚੈੱਕ ਕਰੋ ਜੀ ਹੋਲਡਨ SV6 ਦੀ।
ਔਰੇਂਜ ਵਾਲੀ ਆ ਗਈ।
ਬੀਅਰ ਲੈ ਲਈ ਜੀ, 7-Eleven ਤੇ ਆਈ ਸੀ।
ਸ਼ੂਗਰ ਫਰੀ ਹੁੰਦੀ ਹੈ? ਨਹੀਂ ਨਹੀਂ, ਸ਼ੂਗਰ ਵਾਲੀ
ਕੋਲਡ ਕਾਫੀ।
ਆ। ਜ਼ੀਰੋ ਸ਼ੂਗਰ ਆ ਲੈ ਲਓ। ਆ ਜ਼ੀਰੋ ਸ਼ੂਗਰ ਸਾਵਰ ਵਾਟਰਮੈਲਨ ਹੈ।
ਗੈਸ ਪੂਰੀ ਠੰਡ ਪਾ,
ਵੇਖ ਲਓ, ਗੱਡੀ ਦੇ ਨਾਲ ਹੀ ਡਰਿੰਕ ਲਈ ਆ।
ਗੱਡੀ ਦੇ ਨਾਲ ਦੇ ਕਲਰ ਦੀ ਡਰਿੰਕ। 20% ਗੈਸ।
ਗੈਸ ਪੂਰੀ 20% ਗੈਸ।
ਮੈਲਬਨ ਵਾਲਿਓ ਬਚ ਕੇ, ਨਵਾਂ ਬਦਮਾਸ਼ ਆਇਆ ਆਪਣੇ ਇਲਾਕੇ 'ਚ।
ਨਵਾਂ ਬਦਮਾਸ਼, ਬਚ ਕੇ ਰਹਿਣਾ ਤੁਸੀਂ।
ਹਾਂ, ਚੱਕ ਦੇਣਾ ਘੜੇ ਤੋਂ ਕੌਲਾ। ਆ ਗੱਡੀ ਆ ਬਦਮਾਸ਼ ਦੀ। ਚਲੋ let's go ਹੋਈਏ ਆਪਾਂ ਫਿਰ ਜੀ।
ਚਲੋ ਜੀ,
ਹੁਣ ਚੱਲੇ ਆ ਯਾਰਡ ਕਣੀ ਨੂੰ, ਟਰੱਕ ਚੱਕੀਏ ਤੇ ਚੱਲ ਠੀਕ ਹੈ ਰਾਣੇ, ਮਿਲਦੇ ਆ ਫਿਰ।
ਬਸ ਠੀਕ ਆ,
ਸਮਾਨ ਸਾਰਾ ਟਿਕਾ ਲਿਆ ਆਪਾਂ
ਆਲ ਡਨ।
ਆਲ।
ਆਪਣਾ ਰੱਖ ਯਾਰ, ਇਹਦਾ ਕਵਰ ਗਵਾ ਗਿਆ ਨਾ,
ਹਾਂ, ਇਹਦਾ ਕਵਰ ਗਵਾਚ ਗਿਆ, ਉਦਾਂ ਵੀ ਇਹਦੇ ਸਕ੍ਰੈਚ ਪੈ ਗਏ, ਪਰ ਆਪਾਂ ਚੇਂਜ ਕਰਾ ਲੈਣਾ ਇਹਨੂੰ ਆ ਕੇ।
ਗਾਰੰਟੀ 'ਚ ਨਾ।
ਹਾਂਜੀ, ਇਹਦੀ ਉਹ ਲਈ ਹੋਈ ਹੈ ਇੰਸ਼ੋਰੈਂਸ ਜੀ।
ਬਸ ਠੀਕ, ਇਹਨੂੰ ਚੇਂਜ ਕਰਾਓ ਫਿਰ।
ਹਾਂਜੀ, ਤੇ ਨਿਕਲੀ ਹੁਣ ਫਿਰ ਆਪਾਂ ਹੁਣ ਚੱਲਦੇ ਹਾਂ ਸਿਡਨੀ ਵੱਲ ਨੂੰ।
ਚਲੋ ਫਿਰ 6:30,
7, ਹਾਂ, 6:30 ਵੱਜ ਗਏ।
ਕੋਈ ਚੱਕਰ ਨਹੀਂ ਹੈ।
ਚਲੋ ਕੋਈ ਨਹੀਂ, ਬ੍ਰੇਕ ਚ ਅੱਜ ਆਪਾਂ ਕੁਕਿੰਗ ਕਰਾਂਗੇ ਤੇ ਵਲੌਗ ਨਾਲ ਬਣੇ ਰਹੋ। ਕੁਕਿੰਗ ਵਾਲਾ ਵਲੌਗ ਹੋਊਗਾ ਇਹ, ਉਹ ਵੀ ਟਰੱਕ ਦੇ ਵਿੱਚ।
ਕੁਕਿੰਗ ਵਾਲਾ ਵਲੋਗ ਟਰੱਕ ਦੇ ਵਿੱਚ।
ਆਪਾਂ ਗਲੈਨਰੋਵਨ ਰੁਕੇ ਹਾਂ ਜੀ ਹੁਣ, ਪਹਿਲਾ ਸਟਾਪ ਆਪਣਾ ਗਲੈਨਰੋਵਨ ਆ ਤੇ ਇੱਥੇ ਡੀਜ਼ਲ ਭਰਵਾਉਣਾ ਸੀ, ਡੀਜ਼ਲ ਟਰੱਕ 'ਚ ਥੋੜਾ ਸੀ। ਇੱਥੇ ਆਪਾਂ ਟੈਂਕੀਆਂ ਫੁੱਲ ਕਰਾ ਲੈਣੀਆਂ, ਤਕਰੀਬਨ 1600-1700 ਡਾਲਰ ਦਾ ਡੀਜ਼ਲ ਪੈ ਜਾਣਾ ਤੇ ਨਾਲ ਆਪਾਂ ਐਡ ਬਲੂ ਵੀ ਪਾਉਣਾ। ਅੱਜ ਜੌਬ ਵੀਰ ਰਾਮਗੜੀਏ ਬਾਈ ਦੀ ਆ ਡੀਜ਼ਲ ਪਾਉਣ ਦੀ। ਹਾਂਜੀ, ਨੋਜ਼ਲਾਂ ਲਾਤੀਆਂ।
ਲਾਤੀ ਲਾਤੀ, ਐਡ ਬਲੂ ਵੀ ਲਾਤੀ, ਡੀਜ਼ਲ ਦੀ ਵੀ ਲਾਤੀ।
ਹਾਂਜੀ, ਇੱਧਰ ਡੀਜ਼ਲ ਤੜਾ ਤੜ ਪੈ ਰਿਹਾ, $800 ਦਾ ਹੋ ਗਿਆ। ਤੇ ਕਿੰਨੇ ਕੁ ਦਾ ਪੈ ਜਾਣਾ ਬਾਈ ਡੀਜ਼ਲ?
ਮੈਨੂੰ ਲੱਗਦਾ ਉਧਰ 600 ਦਾ, 700 ਦਾ ਉਧਰ 2000 ਦਾ ਹੋ ਜਾਊਗਾ।
ਹਾਂਜੀ, ਹੋ ਜਾਣਾ 1600-1700 ਦਾ ਹੋ ਜਾਣਾ।
ਐਡ ਬਲੂ ਕਿੰਨੇ ਦਾ ਪੈਂਦਾ?
ਆਹ ਐਡ ਬਲੂ $200 ਦਾ ਹੋ ਗਿਆ, ਹੋਣੇ ਵਾਲੀ ਆ।
ਉਹ ਹੋ ਗਿਆ, ਹੋ ਗਿਆ, ਟੈਂਕੀ ਫੁੱਲ ਹੋ ਗਈ, ਚੈੱਕ ਕਰੋ।
ਹਾਂ, ਉਰੋਂ ਭਰ ਦੋ, ਉਰੋਂ।
ਹੋਰ ਭਰਦਾ
ਬਾਈ ਪਾ ਰਿਹਾ ਡੀਜ਼ਲ ਫੁੱਲ।
ਇਹਨੇ ਤਾਂ 1000 ਦਾ ਹੋ ਜਾਣਾ ਵਾ,
ਹਾਂਜੀ, ਹੋ ਜਾਣਾ ਮੈਨੂੰ ਲੱਗਦਾ।
ਆਰਾਮ ਨਾਲ ਹੋ ਜਾਣਾ।
ਡੀਜ਼ਲ ਤਾਂ 2000 ਦਾ ਹੀ ਹੋ ਗਿਆ, ਇੱਧਰ ਵੀ 1000 ਦਾ ਪੈ ਜਾਣਾ, ਉੱਧਰ 1000 ਦਾ ਪੈ ਗਿਆ। ਟਰੱਕ 'ਚ ਆਪਾਂ ਤੇਲ ਫੁੱਲ ਕਰਾ ਲਿਆ। ਇਹ ਟਰਾਲਾ ਮੈਂ ਫੁੱਲ ਕਰਤਾ ਸੀਗਾ ਤੇ ਬੀ ਟਰਾਲਾ ਬਾਈ ਹੋਣੀ ਕਰਦੇ ਨੇ। ਚਲੋ ਜੀ, ਇਹ ਟਰਾਲੇ 'ਚ ਪੈ ਗਿਆ $200 ਦਾ ਡੀਜ਼ਲ, ਇਹ 'ਚ ਵੀ 200 ਦਾ ਪੈ ਜਾਣਾ।
ਇਹ 200 ਦਾ ਪੈ ਜਾਊਗਾ।
ਹਾਂਜੀ, ਇੱਧਰ ਦੇਖੋ ਮੂਸੇ ਵਾਲਾ ਬਾਈ। ਫਿਊਲ ਆਪਾਂ ਭਰਾ ਲਿਆ ਜੀ, ਟੋਟਲ $2500 ਦਾ ਫਿਊਲ ਪੈ ਗਿਆ। ਤੇ ਆਪਾਂ ਨਾਲ ਆਪਾਂ ਕਾਫੀ ਆਰਡਰ ਕਰ ਲਈ ਐਂਡ ਚਿਕਨ ਬਾਈਟਸ ਆਰਡਰ ਕਰੀਆਂ, ਕਿਉਂਕਿ ਮੈਕੜੀ ਸੀ ਨਾਲ, ਪੈਂਕੜੀ ਬੰਦ ਹੋਇਆ, ਕਲੋਜ਼ ਆ ਹੁਣ, 9 ਵਜੇ ਕਲੋਜ਼ ਹੋ ਜਾਂਦਾ। ਆਪਾਂ 10-15 ਮਿੰਟ ਲੇਟ ਹੋ ਗਏ, ਚਲੋ ਕੋਈ ਗੱਲ ਨਹੀਂ। ਹੁਣ ਆਪਾਂ ਕਾਫੀ ਨਾਲ ਚਿਕਨ ਬਾਈਟਸ ਖਾਂਦੇ ਆ।
ਆ ਲਓ ਜੀ, ਆ ਵੀ ਕੈਚਅਪ ਵੀ ਆ ਗਿਆ। ਆ ਦੇਖੋ ਕਿੰਨੇ ਵਧੀਆ ਖੁੱਲਦੀ ਆ ਕਰਕੇ ਨਾ,
ਕੈਚਅਪ ਵੀ ਆ ਗਈ। ਹਾਂ, ਉਹ
ਜਿਵੇਂ ਡੀਜ਼ਲ ਡੁੱਲਿਆ ਜਿਵੇਂ ਇੱਥੇ।
ਸਹੀ ਗੱਲ ਆ, ਡੀਜ਼ਲ ਆ ਕਲੀਨ ਕਰਨਾ ਪਾ ਵਾਸ਼ਰੂਮ ਜਾ ਕੇ, ਡੀਜ਼ਲ ਡੁੱਲ ਗਿਆ ਬਾਈ ਦੇ। ਬਾਏ।
ਵਾਸ਼ਰੂਮ ਵਾਲੇ ਸਾਫ਼ ਹੋ ਰਿਹਾ, ਉਹ ਕਹਿੰਦੇ 5 ਮਿੰਟ ਖੜ ਜਾਓ, ਅੰਦਰ ਖਾ ਲਈਏ।
ਓਕੇ। ਕਾਰ ਕੱਟੇ ਰੁਕੇ ਆ ਜੀ ਆਪਾਂ ਹੁਣ। ਇਹ ਸਿਡਨੀ ਤੇ ਮੈਲਬਨ ਦਾ ਸੈਂਟਰ ਆ ਤੇ ਇੱਥੇ ਚੇਂਜ ਓਵਰ ਹੁੰਦੇ ਆ। ਜਿਹੜੇ ਸਿਡਨੀ ਤੋਂ ਟਰਾਲੇ ਉਰੇ ਆਉਂਦੇ ਆ ਤੇ ਮੈਲਬਨ ਤੋਂ ਟਰਾਲਾ ਇੱਥੇ ਆ ਗਿਆ ਕੰਪਨੀ ਦਾ, ਤੇ ਇੱਥੇ ਡਰਾਈਵਰਾਂ ਨੇ ਚੇਂਜ ਕਰ ਲੈਣਾ ਆਪਸ 'ਚ ਤੇ ਫੇਰ ਆਪਣੇ ਬੈਕ ਟੂ ਮੈਲਬਨ ਜਾਂ ਸਿਡਨੀ, ਜਿੱਥੇ ਜਿੱਥੋਂ ਬੰਦਾ ਆਇਆ ਹੁੰਦਾ। ਸੋ ਇਹ ਮਤਲਬ ਮੇਨ ਟਰੱਕਾਂ ਦਾ ਗੜ੍ਹ ਆ, ਇੱਥੇ ਚੇਂਜ ਓਵਰ ਲੱਗਦੇ ਰਹਿੰਦੇ ਆ ਦਿਨ ਰਾਤ।